ਵੀਡੀਓ ਬਹੁਤ ਹੀ ਖਾਸ ਹੋਣ ਵਾਲੀ ਆ। ਅੱਜ ਇੱਕ ਤੁਹਾਨੂੰ ਖਾਸ ਸ਼ਖਸੀਅਤ ਨਾਲ ਮਿਲਾਉਣ ਜਾ ਰਹੇ ਹਾਂ। ਸ਼ਖਸੀਅਤ ਜਦੋਂ ਅਸੀਂ ਲਫ਼ਜ਼ ਜੋੜ ਦਿੰਦੇ ਆ ਤਾਂ ਸੋਚਦੇ ਆ ਕੋਈ ਵੱਡਾ ਮੰਤਰੀ ਹੋਏਗਾ, ਵੱਡਾ ਸਿੰਗਰ ਹੋਏਗਾ ਜਾਂ ਕੋਈ ਖਾਸ ਬਿਜ਼ਨਸਮੈਨ। ਨਹੀਂ ਜੀ, ਇਦਾਂ ਨਹੀਂ ਹੁੰਦਾ ਹਰੇਕ ਵਾਰੀ। ਸ਼ਖਸੀਅਤ ਮੈਂ ਤਾਂ ਉਸ ਬੰਦੇ ਨੂੰ ਮੰਨਦਾ ਜਿਹੜਾ ਬੰਦਾ ਕੋਈ ਚੰਗੇ ਸਮਾਜ ਦੇ ਕੰਮ ਕਰਦਾ ਆ। ਵੀਡੀਓ ਦੇਖ ਰਹੇ ਸਾਰੇ ਹੀ ਮਿੱਤਰ ਪਿਆਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਡੀ ਅਸੀਂ ਇੱਕ ਖਾਸ ਮੁਲਾਕਾਤ ਕਰਾਉਣ ਜਾ ਰਹੇ ਹਾਂ ਆਪਣੇ ਚੈਨਲ ਦੇ ਉੱਤੇ। ਗੱਲ ਕੀ ਹੈ ਜੀ ਮੇਨ ਕਿ ਮਾਤਾ ਚਿੰਤਪੁਰਨੀ ਦੇ ਮੇਲੇ ਚੱਲਦੇ ਸੀਗੇ ਤਾਂ ਉੱਥੇ ਸਾਨੂੰ ਇੱਕ ਭਾਈ ਸਾਹਿਬ ਹੋਣੀ ਲੁਧਿਆਣੇ ਤੋਂ ਮਿਲੇ, ਜਿਹੜੇ ਉੱਥੇ ਫ੍ਰੀ ਆਈ ਡ੍ਰੌਪ ਦੀ ਸੇਵਾ ਨਿਭਾ ਰਹੇ ਸਨ। ਤਾਂ ਉਹ ਜਦੋਂ ਉਹਨਾਂ ਕੋਲ ਲੋਕਾਂ ਨੇ ਉੱਥੇ ਆਈ ਡ੍ਰੌਪ ਜਿਹੜੀਆਂ ਯੂਜ਼ ਕੀਤੀਆਂ ਤਾਂ ਕਾਫੀ ਫਾਇਦਾ ਹੋਇਆ। ਤੇ ਇਸ ਤਰ੍ਹਾਂ ਆਪਾਂ ਵੀ ਇਹੀ ਸੋਚਿਆ ਕਿ ਕਿਉਂ ਨਾ ਅਸੀਂ ਉਹਨਾਂ ਨੂੰ ਕਹੀਏ ਕਿ ਇੱਕ ਵਾਰੀ ਦੁਬਾਰਾ ਸਾਡੇ ਨਾਲ ਇਸ ਟੌਪਿਕ ਤੇ ਵੀਡੀਓ ਬਣਾਉਣ। ਤਾਂ ਉਹ ਅੱਜ ਸਾਡੇ ਕੋਲ ਉਚੇਚੇ ਤੌਰ ਤੇ ਲੁਧਿਆਣੇ ਤੋਂ ਟਾਂਡੇ ਸ਼ਹਿਰ ਵਿੱਚ ਪਹੁੰਚੇ ਆ ਤੇ ਇਹਨਾਂ ਦਾ ਕਾਫੀ ਨਾਂ ਆ, ਪੂਰਾ ਕਹਿ ਲਓ ਕਿ ਪੰਜਾਬ ਤੋਂ ਇਲਾਵਾ ਪੰਜਾਬ ਤੋਂ ਹੋਰ ਸੂਬਿਆਂ ਦੇ ਵਿੱਚ ਵੀ ਇਹਨਾਂ ਦੇ ਜਿਹੜੇ ਕੰਮ ਦੇ ਕਾਫੀ ਚਰਚੇ ਆ। ਸੋ ਜ਼ਿਆਦਾ ਮੈਂ ਗੱਲਬਾਤ ਨਾ ਕਰਦਾ ਹੋਇਆ ਤੁਹਾਨੂੰ ਇਹਨਾਂ ਨਾਲ ਮਿਲਾਉਣ ਜਾ ਰਿਹਾ ਜੀ। ਸਾਡੇ ਰੋਹਿਤ ਭਾਜੀ ਹੋਣੀ ਆ ਲੁਧਿਆਣੇ ਤੋਂ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਸਾਡੇ ਚੈਨਲ ਦੇ ਵਿੱਚ।
ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਸਾਰਿਆਂ ਨੂੰ ਜੈ ਮਾਤਾ ਦੀ ਜੀ। ਮੈਂ ਭਾਜੀ ਉਹਨਾਂ ਨੇ ਪਿਛਲੇ ਦਿਨੋਂ ਜਦੋਂ ਮਾਤਾ ਦੇ ਮੇਲੇ ਚੱਲ ਰਹੇ ਸੀਗੇ, ਉਦੋਂ ਭਾਜੀ ਉਹਨਾਂ ਨੇ ਮੇਰੀ ਵੀਡੀਓ ਬਣਾਈ ਸੀਗੀ। ਇਹ ਮੇਰੀ ਫਸਟ ਟਾਈਮ ਵੀਡੀਓ ਸੀਗੀ ਜੀ। ਉਸ ਤੋਂ ਪਹਿਲਾਂ ਬਹੁਤ ਮਤਲਬ ਕੰਮ ਕਰਦੇ ਰਹੇ ਜੀ, ਸੇਵਾ ਕਰਦੇ ਰਹੇ, ਪਰ ਇਹ ਫਸਟ ਭਾਜੀ ਨੇ ਜਿਨ੍ਹਾਂ ਨੇ ਮੇਰੀ ਵੀਡੀਓ ਬਣਾਈ। ਮੈਨੂੰ ਜਦੋਂ ਭਾਜੀ ਨੇ ਵੀਡੀਓ ਬਣਾਈ, ਇੰਨੇ ਅੱਛੇ ਰਿਵਿਊ ਆਏ, ਇੰਨੇ ਅੱਛੇ ਲੋਕਾਂ ਨੇ ਵੀਡੀਓ ਸ਼ੇਅਰ ਕੀਤੀ, ਬਹੁਤ ਜ਼ਿਆਦਾ ਮਤਲਬ ਸਬਸਕ੍ਰਾਈਬ ਕੀਤੇ ਚੈਨਲ, ਤੇ ਮੈਨੂੰ ਇੰਨਾ ਹੌਸਲਾ ਮਿਲਿਆ ਜੀ ਕਿ ਇਸ ਤੋਂ ਪਹਿਲਾਂ ਮਤਲਬ ਮੈਨੂੰ ਇੰਨਾ ਕੋਈ ਜਾਣ ਪਹਿਚਾਣ ਦਾ ਨਹੀਂ ਸੀਗਾ, ਬਹੁਤ ਘੱਟ ਜਾਣ ਪਹਿਚਾਣ ਸੀਗੇ। ਪਰ ਭਾਜੀ ਨੇ ਜਦੋਂ ਮੇਰੀ ਵੀਡੀਓ ਬਣਾਈ, ਦੇਸ਼ਾਂ ਵਿਦੇਸ਼ਾਂ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ, ਪੂਰੇ ਇੰਡੀਆ ਵਿੱਚ ਮਤਲਬ ਮੈਨੂੰ ਇਹ ਲੋਕ ਜਾਣਨ ਲੱਗੇ, ਹਨਾ ਜੀ। ਜਿੰਨੇ ਲੋਕ ਮੈਨੂੰ ਜਾਣਦੇ ਸੀਗੇ, ਉਹ ਵੀ ਮੈਨੂੰ ਮਤਲਬ ਇਹਨਾਂ ਨੇ ਲਾਈਕ ਕੀਤਾ, ਵਿੱਚ ਕਮੈਂਟ ਕੀਤਾ ਕਾਫੀ।
ਤੇ ਭਾਜੀ, ਮੈਂ ਤੁਹਾਨੂੰ ਇੱਕ ਗੱਲ ਕਰਦਾ ਕਿ ਤੁਸੀਂ ਲਾਈਕ ਕਮੈਂਟ ਦੀ ਗੱਲ ਕਰਦੇ, ਮੈਨੂੰ ਹੀ YouTube ਤੇ ਇੰਨੇ ਮੈਸੇਜ ਆ ਗਏ, ਇੰਸਟਾਗ੍ਰਾਮ ਤੇ, ਕਿ ਮੈਂ ਤਾਂ ਆਪ ਹੈਰਾਨ ਸੀਗਾ ਕਿ ਲੋਕਾਂ ਨੂੰ ਇੰਨਾ ਫਾਇਦਾ ਹੋਇਆ। ਕਿਉਂਕਿ ਇੱਕ ਤਾਂ ਹੁੰਦਾ ਨਾ ਕਿ ਬੰਦਾ ਆਪਣੇ ਕੋਲੋਂ ਗੱਲ ਕਰਦਾ, ਕਈ ਵਾਰੀ ਕੈਮਰੇ ਦੇ ਅੱਗੇ ਲੋਕੀ ਸੋਚ ਲੈਂਦੇ ਕਿ ਆਪਣੇ ਕੋਲੋਂ ਗੱਲ ਕਰਦਾ। ਪਰ ਜਦੋਂ ਮੈਂ ਕਮੈਂਟ, ਤੁਸੀਂ ਸਾਡੇ ਇਸ ਚੈਨਲ ਤੇ ਉਹ ਛੋਟੀ ਵੀਡੀਓ ਆ, ਚੈੱਕ ਕਰ ਸਕਦੇ ਆ, ਬਹੁਤ ਸਾਰੇ ਲੋਕਾਂ ਨੇ ਕਿਹਾ ਕਿ ਮਤਲਬ ਤੁਸੀਂ ਸਾਡੇ ਇੱਥੇ ਆਓ, ਸਾਡੇ ਇੱਥੇ ਆ ਕੇ ਕੈਂਪ ਲਗਾਓ। ਤੇ ਭਾਜੀ, ਲੋਕੀ ਇਦਾਂ ਕਿਉਂ ਕਹਿ ਰਹੇ ਆ? ਕਿਉਂਕਿ ਉਹਨਾਂ ਨੂੰ ਇਹ ਚੀਜ਼ ਜਿਹੜਾ ਤੁਸੀਂ ਇਹ ਆਈ ਡ੍ਰੌਪ ਹੈ ਤੁਹਾਡਾ, ਇਹ ਚ ਕੀ ਖਾਸੀਅਤ ਹੈ ਭਾਜੀ, ਜਿਹੜਾ ਲੋਕੀ ਇੰਨੇ ਮਤਲਬ ਕਹਿ ਰਹੇ ਆ ਕਿ ਇੱਥੇ ਆ ਕੇ ਕੈਂਪ ਲਾਓ, ਸਾਨੂੰ ਇਹਦੀ ਲੋੜ ਆ, ਸਾਨੂੰ ਦੇ ਕੇ ਜਾਓ?
ਹਾਂਜੀ, ਹਾਂਜੀ। ਭਾਜੀ, ਇਹ ਜਿਹੜਾ ਆਈ ਡ੍ਰੌਪਸ ਹੈ ਨਾ, ਜਿੰਨੇ ਵੀ ਮਾਰਕੀਟ ਦੇ ਵਿੱਚ ਆਈ ਡ੍ਰੌਪਸ ਆਉਂਦੇ ਆ ਨਾ ਜੀ, ਉਹ ਸਾਰੇ ਵਾਟਰ ਦੇ ਵਿੱਚ ਬਣੇ ਆ ਜੀ।
ਹਾਂਜੀ। ਅੱਛਾ ਜੀ।
ਠੀਕ ਹੈ ਜੀ। ਇਹ ਜਿਹੜਾ eye drops ਨਾ ਜੀ, ਮੈਂ ਤੁਹਾਨੂੰ ਖੋਲ ਕੇ ਵੀ ਦਿਖਾ ਦਿੰਦਾ।
ਹਾਂਜੀ।
ਇਹ ਨਾ ਜੈਲ ਬੇਸ eye drops ਹੈ ਜੀ।
ਅੱਛਾ ਜੀ।
ਇਹਦੇ 'ਚ ਜੋ ਕੁਆਲਿਟੀ ਪਾਈ ਹੋਈ ਨਾ ਜੀ, ਦੇਖੋ ਤੁਸੀਂ ਕੋਈ ਵੀ eye drops ਖੋਲ ਕੇ ਦੇਖ ਲਿਓ, ਉਹ ਸਾਰੇ ਵਾਟਰ ਦੇ ਵਿੱਚ ਹੋਗੇ।
ਹਾਂਜੀ। ਹਾਂਜੀ।
ਤੁਸੀਂ ਭਾਜੀ ਹੱਥ ਕਰੀਏ।
ਅੱਛਾ ਜੀ। ਹਾਂਜੀ।
ਆ ਜਿਹੜਾ ਮੈਂ ਤੁਹਾਨੂੰ ਦਿਖਾਣਾ ਜੀ, ਆਹ ਦੇਖੋ ਜਿਹੜਾ eye drops ਹੈ ਨਾ ਜੀ, ਇਹ ਦੇਖੋ ਜੀ, ਇਹ ਜੈਲ ਬੇਸ ਹੈ ਜੀ।
ਹਾਂਜੀ।
ਇਹ ਵਾਟਰ ਦੇ ਵਿੱਚ ਹੈ।
ਹਾਂਜੀ, ਆ ਜੈਲ ਬੇਸ ਆ, ਹਾਂਜੀ।
ਜੇ ਵਾਟਰ ਦੇ ਵਿੱਚ ਹੁੰਦਾ ਤੇ ਇਹਨੇ ਹੁਣੇ ਡਿਸੋਲਵ ਹੋ ਜਾਣਾ ਸੀਗਾ ਜੀ।
ਹਾਂਜੀ।
ਭਾਜੀ ਇਹਦੀ ਖਾਸੀਅਤ ਇਹ ਹੈ ਕਿ ਜਿਹੜਾ ਇਹਦੇ 'ਚ ਸ਼ਹਿਦ ਪਾਇਆ ਨਾ ਜੀ, ਹਨੀ ਜਿਹੜਾ ਪਾਇਆ ਬਿਲਕੁਲ ਪਿਓਰ ਪਾਇਆ ਜੀ।
ਹਾਂਜੀ। ਅੱਛਾ ਜੀ।
ਇਹ 'ਚ ਸੁਰਮਾ ਬਹੁਤ ਸਪੈਸ਼ਲ ਪਾਇਆ ਜੀ। ਇਹ 'ਚ ਮਮੀਰਾ ਪਾਇਆ ਜਿਹੜਾ ਮੋਤੀਏ ਨੂੰ ਖਤਮ ਕਰ ਦਿੰਦਾ ਜੀ।
ਅੱਛਾ ਜੀ।
ਜਿਹੜੀ ਸਭ ਤੋਂ ਅੱਛੀ ਚੀਜ਼ ਹੈ, ਉਹਦਾ ਮਮੀਰਾ ਪਾਇਆ ਜੀ, ਮੋਤੀਏ ਨੂੰ ਖਤਮ ਕਰ ਦਿੰਦਾ ਜੀ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਤੇ ਭਾਜੀ ਇਹ 'ਚ ਖਾਸ ਕੀ ਆ, ਮਤਲਬ ਹੋਰ ਕੀ ਕੀ ਖਾਸ ਆ, ਇਹ ਕਿੱਦਾਂ ਬਣਾਇਆ ਹੋਇਆ?
ਜਿੰਨੇ ਵੀ eye drops ਆਉਂਦੇ ਆ ਨਾ ਭਾਜੀ, ਉਹ ਸਿਰਫ ਵਨ ਟਾਈਮ ਲਈ, ਜਿੰਨੇ ਵੀ eye drops ਆਉਂਦੇ ਆ ਨਾ ਭਾਜੀ, ਉਹ ਸਿਰਫ ਵਨ ਟਾਈਮ ਲਈ ਕੀ ਕਰਦੇ ਨੇ, ਸਿਰਫ ਅੱਖਾਂ ਨੂੰ ਸਾਫ਼ ਕਰਦੇ ਨੇ।
ਹਾਂਜੀ। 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 ਹਾਂਜੀ।
ਉਹਨਾਂ ਦਾ ਕੰਮ ਜਿਹੜਾ ਹੈਗਾ ਸਿਰਫ ਉੱਥੇ ਤੱਕ ਹੈ ਜੀ।
ਹਾਂਜੀ।
ਇਹਦਾ ਸਰ ਜਿਹੜਾ ਕੰਮ ਹੈ ਨਾ ਜੀ, ਇਹ ਇਕੱਲੀ ਅੱਖਾਂ ਸਾਫ਼ ਨਹੀਂ ਕਰਦਾ ਹੈਗਾ। ਇਹ ਜਿੰਨੀ ਵੀ ਤੁਹਾਡੀ ਅੱਖਾਂ 'ਚ ਮਿੱਟੀ ਕਚਰਾ ਹੈਗਾ ਨਾ ਜੀ, ਤੁਹਾਡੀ ਅੱਖਾਂ ਉਦੋਂ ਹੀ ਖੁੱਲੂਗੀ ਜਦੋਂ ਉਹਨੂੰ ਬਾਹਰ ਕੱਢੂਗਾ ਜੀ, ਪ੍ਰੋਪਰ ਜਦੋਂ ਤੁਹਾਡੀ ਅੱਖਾਂ ਦੀ ਸਫਾਈ ਕਰ ਦੂਗਾ।
ਅੱਛਾ ਜੀ। ਹਾਂਜੀ। ਹਾਂਜੀ। ਅੱਛਾ ਜੀ।
ਜਦੋਂ ਤੁਸੀਂ ਆਪਣੀ ਅੱਖਾਂ ਖੋਲਦੇ ਹੋ, ਤੁਹਾਡੀ ਜਿਹੜੀ ਭਾਰਾਪਨ ਹੈ ਉਹ ਸਾਰਾ ਦੂਰ ਹੋ ਜਾਂਦਾ ਜੀ। ਅੱਖਾਂ ਤੁਹਾਡੀਆਂ ਹਲਕੀਆਂ ਹੋ ਜਾਂਦੀਆਂ, ਰਿਲੈਕਸ ਹੋ ਜਾਂਦਾ ਜੀ।
ਅੱਛਾ ਜੀ। ਅੱਛਾ ਜੀ।
ਠੀਕ ਹੈ ਨਾ? ਤੁਹਾਨੂੰ ਇਦਾਂ ਲੱਗਦਾ ਕਿ ਸ਼ੀਸ਼ੇ ਦੀ ਤਰ੍ਹਾਂ ਬਿਲਕੁਲ ਸਾਰਾ ਸਾਫ਼ ਹੋ ਗਿਆ ਜੀ, ਕਲੀਅਰ ਹੋ ਗਿਆ ਜੀ। ਸੈਕਿੰਡ ਗੱਲ ਕਿ ਇਹ ਇਕੱਲਾ ਅੱਖਾਂ ਨੂੰ ਸਾਫ਼ ਨਹੀਂ ਕਰਦਾ ਜੀ। ਇਹ 3 ਮਹੀਨੇ ਤੁਸੀਂ ਇਹਨੂੰ ਯੂਜ਼ ਕਰੋ, ਜੇ ਕਿਸੇ ਦੇ ਐਨਕ ਲੱਗੀ ਨਾ ਜੀ, ਉਹ ਬੰਦਾ ਕਹਿ ਦੂਗਾ ਕਿ ਹੁਣ ਮੇਰਾ ਜਿਹੜਾ ਦੇਖਣ ਦਾ ਜਿਹੜਾ ਨਜ਼ਰੀਆ ਹੈਗਾ ਉਹ ਬਿਲਕੁਲ ਚੇਂਜ ਹੋ ਗਿਆ ਜੀ। ਠੀਕ ਹੈ ਨਾ? ਬਰੀਕ ਅਕਸ਼ਰ ਪੜ੍ਹਨੇ ਸ਼ੁਰੂ ਕਰਤੇ ਜੀ। ਜਿਹੜੀ ਐਨਕ ਆ ਉਹ ਲਾਹ ਕੇ ਕੰਮ ਕਰੂਗਾ ਜੀ। ਮਤਲਬ ਇਹਦੀ ਇਹ ਖਾਸੀਅਤ ਹੈ ਜੀ। ਦੂਜੀ ਇਹਦੀ ਖਾਸੀਅਤ ਕੀ ਹੈ ਜੀ ਕਿ ਇਹ ਲੋਕੀ ਕਹਿੰਦੇ ਨਾ ਕਿ ਮੋਤੀਆ ਠੀਕ ਨਹੀਂ ਹੁੰਦਾ ਜੀ, ਅਸੀਂ ਕਹਿੰਦੇ ਆ ਜੀ 1986 ਦੀ ਫਰਮ ਆ ਜੀ, 1986 ਦੀ ਜੀ। ਠੀਕ ਹੈ ਨਾ ਜੀ? ਇਹ ਜਿਹੜੇ ਸਾਡੇ ਵੈਦ ਨੇ ਨਰੇਸ਼ ਕੁਮਾਰ ਜੀ, ਉਹਨਾਂ ਨੇ ਸਟਾਰਟ ਕੀਤਾ ਸੀਗਾ। ਅੱਜ ਸਭ ਤੋਂ ਮਹਿੰਗਾ ਸਾਡਾ eye drops ਆ ਜੀ ਮਾਰਕੀਟ ਦੇ ਵਿੱਚ। ਬਾਕੀ ਜਿਹੜੇ eye drops ਆ 12, 13, 14, 15 ਰੁਪਏ ਦੇ ਵਿੱਚ, ਠੀਕ ਹੈ ਨਾ ਜੀ? ਇਹ ਸਾਡਾ ਸਭ ਤੋਂ ਮਹਿੰਗਾ eye drops ਆ ਜੀ। ਕਾਰਨ ਕੀ ਹੈ? ਲੋਕਾਂ ਦੀ ਡਿਮਾਂਡ ਆ ਜੀ। ਲੋਕਾਂ ਦੀ ਡਿਮਾਂਡ ਕਿੱਦਾਂ ਬਣੀ ਹੈ? ਜਦੋਂ ਇਹਦੇ ਰਿਜ਼ਲਟ ਪਤਾ ਲੱਗੇ ਜੀ। ਮੈਂ ਬਹੁਤ ਬਹੁਤ ਦੂਰ ਦੂਰ ਤੱਕ ਸਰ ਇਹਦੀ ਮਾਰਕੀਟ ਕੀਤੀ ਹੈ, ਠੀਕ ਹੈ ਨਾ? ਅੱਜ ਲੋਕੀ ਇਹਦੀ ਡਿਮਾਂਡ ਆਪ ਹੀ ਕ੍ਰੀਏਟ ਕਰਦੇ ਆ।
ਤੇ ਭਾਜੀ ਤੁਸੀਂ ਪਿਛਲੇ ਦਿਨੀ ਮਾਤਾ ਦੇ ਮੇਲੇ 'ਚ ਕੈਂਪ ਲਗਾਇਆ ਸੀ, ਤੇ ਉੱਥੇ ਤੁਸੀਂ ਮਤਲਬ ਕੀ ਕੀ ਮਤਲਬ ਤਜਰਬੇ ਦੇਖੇ ਇਹਦੇ ਵਿੱਚ, ਕੀ ਚਮਤਕਾਰ ਟਾਈਪ ਕਰਦੇ ਜੀ?
ਹਾਂਜੀ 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 ਹਾਂਜੀ। ਭਾਜੀ ਮੈਨੂੰ ਦੇਖੋ 7-8 ਸਾਲ ਹੋ ਗਏ ਉੱਥੇ ਮਾਤਾ ਦੇ ਮੇਲੇ ਆਉਂਦੇ ਨੂੰ।
ਹਾਂਜੀ।
5 ਸਾਲ ਪਹਿਲਾਂ ਵੀ ਜਿਹੜੇ ਲੋਕੀ ਮੇਰੇ ਕੋਲ eye drops ਲੈ ਕੇ ਗਏ ਸੀ ਨਾ ਜੀ, ਉਹ ਮੈਨੂੰ ਸਪੈਸ਼ਲ ਆ ਕੇ ਮਿਲੇ ਨੇ, ਉਹ ਮੈਨੂੰ ਸਪੈਸ਼ਲ ਆ ਕੇ ਮਿਲੇ ਨੇ ਕਿ ਸਾਡੀ ਜਿਹੜੀ ਐਨਕ ਸੀ ਨਾ ਭਾਜੀ ਲੱਥ ਚੁੱਕੀ ਹੈ, ਦੇਖੋ ਇਹਨੂੰ ਚੈੱਕ ਕਰੋ ਜੀ। ਅੱਜ ਉਹ ਸਾਡੇ ਅੱਖਾਂ ਦੇ ਵਿੱਚ ਐਨਕ ਨਹੀਂ ਹੈਗੀ।
ਹੂੰ ਹੂੰ।
ਜਿਹੜਾ ਸਾਡਾ ਸਿਰ ਦੁਖਦਾ ਸੀਗਾ ਜਾਂ ਮੋਤੀਆ ਸੀਗਾ ਉਹ ਕਲੀਅਰ ਹੋ ਗਿਆ। ਤੇ ਭਾਜੀ ਉਹਦੇ ਨਾਲ ਕੀ ਹੁੰਦਾ, ਦੇਖੋ ਕਿੰਨਾ ਮਤਲਬ ਮੈਨੂੰ ਉਹ ਮਿਲੀ ਹੈ ਕਿ ਇੱਕ ਪ੍ਰੋਡਕਟ ਜਿਹੜਾ ਸਾਡਾ ਹੈਗਾ ਉਹ ਕਹਿੰਦਾ ਨਹੀਂ ਹੈਗਾ, ਉਹ ਰਿਜ਼ਲਟ ਦੇ ਰਿਹਾ ਭਾਜੀ ਕਿ ਲੋਕਾਂ ਦੀ ਐਨਕਾਂ ਲੱਥ ਰਹੀਆਂ। ਜਿਹੜੇ ਨਵੇਂ ਬੰਦੇ ਆ ਰਹੇ ਆ, ਜਿਹੜੇ ਬੰਦੇ ਕਹਿੰਦੇ ਕਿ ਸਾਡੇ ਕੋਲ ਪੈਸਾ ਹੀ ਨਹੀਂ ਹੈਗਾ, ਕੁਝ ਨਹੀਂ ਹੈਗਾ, ਕੋਈ ਗਰੀਬ ਹੈ, ਅਸੀਂ ਬਿਲਕੁਲ ਫ੍ਰੀ ਦੇ ਰਹੇ ਹਾਂ।
ਤੇ ਭਾਜੀ ਇਹ ਤੁਸੀਂ ਔਨ ਕੈਮਰੇ ਤੇ ਗੱਲ ਕਰ ਰਹੇ ਆ ਕਿ ਮੈਂ ਬਿਲਕੁਲ ਫ੍ਰੀ ਦੇ ਰਿਹਾ, ਕੱਲ੍ਹ ਨੂੰ ਜੇ ਤੁਸੀਂ ਮਤਲਬ ਕਿ ਮੁੱਕਰ ਗਏ ਫਿਰ?
ਹਾਂਜੀ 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 ਹਾਂਜੀ। ਮੈਂ ਕਹਿੰਦਾ ਜੀ ਕੋਈ ਬੰਦਾ ਆ ਕੇ ਇਹ ਕਹਿ ਦੇਵੇ ਜੀ, ਮੇਰੇ ਕੋਲ ਇੰਨੇ ਪੂਰੇ ਸ਼ਹਿਰ ਦੇ ਵਿੱਚ ਨਾ ਜਿਹੜੇ ਜਿਹੜੇ ਮੇਰੇ ਵੀਡੀਓ ਦੇਖੋਗੇ, ਜਿਹੜੇ ਇਹਦੇ ਚ ਰਿਵਿਊ ਆਉਗੇ, ਉਹ ਤੁਹਾਨੂੰ ਅਸਲੀਅਤ ਦੱਸੂਗੇ ਕਿ ਰੋਹਿਤ ਨੇ ਅੱਜ ਤੱਕ ਕੀ ਕੀਤਾ ਜੀ, ਹਨਾ?
ਹਾਂਜੀ। ਹਾਂਜੀ। ਠੀਕ ਹੈ ਜੀ। ਬਿਲਕੁਲ ਜੀ।
ਤੁਸੀਂ ਵੀ ਉਹਦੇ ਮੇਲੇ ਵਿੱਚ ਆਏ ਹੋ ਸੀਗੇ ਭਾਜੀ, ਤੁਸੀਂ ਦੇਖਿਆ ਜੀ ਫ੍ਰੀ eye drops ਪਾ ਰਹੇ ਆ, ਕੋਈ ਕਹਿੰਦਾ ਦੇ ਦਿਓ ਤੇ ਦੇ ਦਿੱਤੇ ਜੀ।
ਹਾਂਜੀ। ਹੂੰ।
ਮਤਲਬ ਕਿ ਜੇ ਤੁਹਾਡੇ ਕੋਲ ਕਿਸੇ ਵੀਰ ਭੈਣ ਨੇ ਇਹ ਚੀਜ਼ ਮੰਗਵਾਉਣੀ ਹੋਵੇ ਤਾਂ ਤੁਸੀਂ ਉਹਨੂੰ ਆਨਲਾਈਨ ਵੀ ਫ੍ਰੀ ਭੇਜ ਸਕਦੇ ਹੋ?
ਜਿਹੜਾ ਬੰਦਾ ਕਹਿੰਦਾ ਕਿ ਮੇਰੇ ਕੋਲ ਪੈਸੇ ਹੈ ਨਹੀਂ, ਇੱਕ 100 ਰੁਪਏ ਦੀ ਕੀਮਤ ਕੋਈ ਬਹੁਤ ਜ਼ਿਆਦਾ ਨਹੀਂ ਹੈਗੀ, ਉਹ ਵੀ ਆਪਣੇ ਲਈ ਯੂਜ਼ ਕਰਨਾ ਹੈਗਾ।
ਹਾਂਜੀ।
ਕੋਈ ਜਿਹੜਾ ਬੰਦਾ ਕਹਿੰਦਾ ਕਿ ਮੈਂ ਬਿਲਕੁਲ ਪੈਸੇ ਦੇ ਹੀ ਨਹੀਂ ਸਕਦਾ, ਅਸੀਂ ਦੇਵਾਂਗੇ ਜੀ, ਅਸੀਂ ਪਹੁੰਚਾ ਦੇਵਾਂਗੇ ਜੀ, ਕਿਉਂਕਿ ਸਾਡਾ ਪੂਰੇ ਲੋੜਵੰਦ ਵਿਅਕਤੀ ਲਈ, ਹਾਂਜੀ, ਲੋੜਵੰਦ ਵਿਅਕਤੀ ਲਈ ਅਸੀਂ ਹਮੇਸ਼ਾ ਬੈਠੇ ਹਾਂ।
ਮਤਲਬ ਲੋੜਵੰਦ ਵਿਅਕਤੀ ਲਈ ਤੁਸੀਂ ਹਾਜ਼ਰ ਆ। ਹਾਂਜੀ।
ਠੀਕ ਹੈ ਨਾ ਜੀ? ਉਹ ਕਿਸੇ ਵੀ ਸ਼ਹਿਰ ਦੇ ਵਿੱਚ ਹੋਵੇ, ਪੂਰੇ ਪੰਜਾਬ ਦੇ ਵਿੱਚ ਸਾਡਾ ਆਈ ਡ੍ਰੌਪਸ ਹੈ ਜੀ।
ਹਾਂਜੀ।
ਈਵਨ ਤੱਕ ਕਿ ਲਖਨਊ ਹੋ ਗਿਆ, ਅਯੋਧਿਆ ਹੋ ਗਿਆ, ਕਾਸ਼ੀ ਹੋ ਗਿਆ, ਕਲਕੱਤੇ ਹੋ ਗਿਆ, ਜਿੱਥੇ ਵੀ ਕੋਈ ਬੰਦਾ ਬੈਠਾ ਜਿਹੜਾ ਲੱਗਦਾ ਕਿ ਜਿਹੜਾ ਪੈਸੇ ਨਹੀਂ ਦੇ ਸਕਦਾ, ਅਸੀਂ ਉਹਨੂੰ ਫ੍ਰੀ ਪ੍ਰੋਵਾਈਡ ਕਰਵਾਵਾਂਗੇ।
ਠੀਕ ਹੈ ਜੀ।
ਹਾਂਜੀ।
ਤੇ ਹੋਰ ਤੁਸੀਂ ਇਹਦੇ ਵਿੱਚ ਕੀ ਕੀ ਦੇਖਿਆ ਕਿ ਜਿੱਦਾਂ ਇਹ ਆਈ ਡ੍ਰੌਪ ਪਾਉਣ ਤੋਂ ਬਾਅਦ ਕਿੰਨੇ ਕੁ ਲੋਕਾਂ ਨੂੰ ਮਤਲਬ ਇਹਦਾ ਫਾਇਦਾ ਤੁਸੀਂ?
ਸਰ, ਮੈਂ 15 ਸਾਲ ਤਾਂ ਮੈਨੂੰ ਹੋ ਗਏ ਇਸ ਧੰਦੇ ਨੂੰ। ਮੈਂ ਹਜ਼ਾਰਾਂ ਹੀ ਲੋਕ ਸਰ ਇੱਦਾਂ ਦੇ ਆ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਫਰਕ ਲੱਗਿਆ ਜੀ, ਹਜ਼ਾਰਾਂ ਹੀ ਲੋਕ ਸਰ।
ਠੀਕ ਹੈ ਜੀ।
ਜਿਹੜੇ ਮੈਨੂੰ ਆ ਕੇ ਮਿਲਦੇ ਨੇ। ਐਕਚੁਅਲੀ ਹੁਣ ਮੈਂ ਸਰ ਸਾਰਿਆਂ ਨੂੰ ਨਹੀਂ ਜਾਣ ਸਕਦਾ, ਕਿਉਂਕਿ ਲੋਕ ਜਦੋਂ ਮਿਲਦੇ ਨੇ ਮੈਨੂੰ ਕਹਿੰਦੇ, ਭਾਜੀ ਅਸੀਂ ਉੱਥੇ ਮਿਲੇ ਸੀ ਤੁਹਾਡੇ ਕੋਲ, ਉੱਥੇ ਆਈ ਡ੍ਰੌਪਸ ਲਿੱਤਾ ਸੀਗਾ, ਹਨਾ ਸਰ।
ਠੀਕ ਹੈ ਭਾਜੀ, ਇਹਦੇ ਵਿੱਚ ਮੈਨੂੰ ਇੱਕ ਚੀਜ਼ ਦੱਸੋ ਕਿ ਇਹ ਜਿਹੜਾ ਆਈ ਡ੍ਰੌਪ ਆ, ਇਹ ਸਾਰਿਆਂ ਵਾਸਤੇ ਬਣਿਆ ਹੈ ਕਿ ਜਾਂ ਮਤਲਬ ਇਹਦੀ ਕੋਈ ਲਿਮਟ ਆ ਜਾਂ ਕੋਈ ਇਹਦੀ ਉਮਰ ਦੇ ਹਿਸਾਬ ਨਾਲ?
ਹਾਂਜੀ। ਭਾਜੀ, ਐਕਚੁਅਲੀ ਨਾ ਅਸੀਂ 20 ਸਾਲ ਤੋਂ ਉੱਤੇ ਦਿੰਦੇ ਹਾਂ ਕਿ ਅਸੀਂ 20 ਸਾਲ ਤੋਂ ਥੱਲੇ ਕਿਸੇ ਨੂੰ ਨਹੀਂ ਦੇਣਾ ਜੀ।
ਅੱਛਾ ਜੀ। ਅੱਛਾ ਜੀ।
ਦੂਜੀ ਗੱਲ, ਜਿਹਦਾ ਆਪਰੇਸ਼ਨ ਹੋਇਆ, ਜਿਹਦਾ ਆਪਰੇਟ ਹੋਇਆ, ਅਸੀਂ ਉਹਨਾਂ ਨੂੰ ਨਹੀਂ ਦਿੰਦੇ ਜੀ। ਸਾਡਾ ਕੰਮ ਇਹੀ ਹੈ ਕਿ ਅਸੀਂ ਇਹਨੂੰ ਯੂਜ਼ ਕਰਵਾ ਕੇ ਨਾ ਸਰ, ਉਹਦਾ ਆਪਰੇਟ ਨਾ ਹੋਵੇ, ਕੋਸ਼ਿਸ਼ ਇਹੀ ਹੈ।
ਠੀਕ ਹੈ ਜੀ।
ਆਪਣੀ ਅੱਖਾਂ 'ਤੇ ਪ੍ਰੋਬਲਮ ਕਦੋਂ ਆਉਂਦੀ ਹੈ? ਜਦੋਂ ਅੱਖਾਂ 'ਤੇ ਬਹੁਤ ਜ਼ਿਆਦਾ ਮਿੱਟੀ ਪੈਂਦੀ ਹੈ, ਆਪਾਂ ਆਪਣੀ ਅੱਖਾਂ ਨੂੰ ਸਾਫ਼ ਨਹੀਂ ਕਰਦੇ ਜੀ।
ਠੀਕ ਹੈ ਜੀ।
ਇਹਦਾ ਕੰਮ ਇਹ ਹੈ ਕਿ ਤੁਸੀਂ ਦਿਨ ਭਰ ਜਿੱਥੇ ਮਰਜ਼ੀ ਘੁੰਮੀ ਚਲੋ, ਰਾਤੀ ਜਦੋਂ ਪਾਉਂਦੇ ਹੋ ਉਦੋਂ ਜਿਹੜੀ ਡਸਟ ਹੈ ਸਾਰੀ ਬਾਹਰ ਹੋ ਜਾਂਦੀ ਹੈ ਜੀ।
ਹੂੰ ਹੂੰ
ਠੀਕ ਹੈ ਨਾ? ਜਦੋਂ ਤੁਹਾਡੀ ਅੱਖਾਂ ਸਾਫ਼ ਰਹਿੰਦੀ ਹੈ, ਫਿਰ ਇਹ ਚੀਜ਼ਾਂ ਦੀ ਪ੍ਰੋਬਲਮ ਨਹੀਂ ਆਉਂਦੀ ਜੀ।
ਤੇ ਭਾਜੀ, ਜਿੱਦਾਂ ਤੁਸੀਂ ਮਾਤਾ ਰਾਣੀ ਦੇ ਮੇਲਿਆਂ ਦੇ ਵਿੱਚ ਇਹ ਕੈਂਪ ਲਗਾਇਆ, ਫ੍ਰੀ ਕੈਂਪ ਸੀ, ਤੇ ਜੇ ਕੋਈ ਸੱਜਣ ਸਾਡੀ ਵੀਡੀਓ ਦੇਖ ਰਿਹਾ ਆ ਤਾਂ ਅਗਰ ਉਹਨਾਂ ਨੇ ਆਪਣੇ ਉੱਥੇ ਕੈਂਪ ਲਗਾਉਣਾ ਹੋਵੇ ਤਾਂ ਤੁਸੀਂ ਜਾ ਸਕਦੇ ਆ?
ਹਾਂਜੀ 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 ਹਾਂਜੀ।
ਔਰ ਇੱਥੇ ਪੈਸੇ ਲਓਗੇ ਕਿ ਜਾਂ ਬਿਲਕੁਲ ਫ੍ਰੀ?
ਨਹੀਂ ਨਹੀਂ ਸਰ, ਅਸੀਂ ਕੈਂਪ ਸਰ ਬਿਲਕੁਲ ਫ੍ਰੀ ਲਗਵਾਵਾਂਗੇ।
ਅੱਛਾ ਜੀ।
ਉਹਦੇ 'ਚ ਸਰ ਇਦਾਂ ਕਿ ਘੱਟੋ ਘੱਟ 300 ਜਾਂ 400 ਲੋਕ ਹੋਣ, ਨਾ ਜੀ।
ਮਤਲਬ 400-500 ਬੰਦਾ ਉੱਥੇ।
ਹਾਂਜੀ, 400-500 ਬੰਦਾ ਹੋਵੇ। ਤੁਸੀਂ, ਮੈਂ ਇਕੱਲਾ ਕਹਿ ਨਹੀਂ ਰਿਹਾ ਜੀ, ਮੈਂ ਤੁਹਾਨੂੰ ਹੁਣ ਆਨਲਾਈਨ ਵੀ ਕਹਿ ਰਿਹਾ ਹੈਗਾ ਕਿ ਤੁਸੀਂ ਮੇਰਾ ਨੰਬਰ ਨੋਟ ਕਰੋ, 7696752720, ਰੋਹਿਤ ਸ਼ਰਮਾ।
ਇੱਕ ਵਾਰੀ ਹੌਲੀ ਤੇ ਨਹੀਂ ਬੋਲ ਦਿਓ ਜੀ।
7696752720।
ਠੀਕ ਹੈ ਜੀ।
ਦੇਖੋ ਜੀ, ਜਿਹੜਾ ਬੰਦਾ ਵੀ ਭਾਜੀ ਨੂੰ ਚਾਹੇ ਕਾਲ ਕਰਨ ਜਾਂ ਮੈਨੂੰ ਕੰਟੈਕਟ ਕਰੋਗੇ, ਜਦੋਂ ਉਹਨਾਂ ਦੇ 300-400 ਬੰਦੇ ਹੋ ਗਏ ਤਾਂ ਅਸੀਂ ਜ਼ਰੂਰ ਆਵਾਂਗੇ ਜੀ। ਆਪਰੇਸ਼ਨ ਵਾਲੇ ਬੰਦਿਆਂ ਨੂੰ ਅਸੀਂ ਨਹੀਂ ਪਾਣਾ ਪਲੀਜ਼, ਤੇ ਬੱਚਿਆਂ ਨੂੰ ਨਹੀਂ ਪਾਉਂਦੇ, 20 ਸਾਲ ਤੋਂ ਉੱਤੇ ਪਾਉਂਦੇ ਜੀ। ਤੁਸੀਂ ਸਾਨੂੰ ਐਨੀ ਟਾਈਮ ਕਾਲ ਕਰੋ, ਅਸੀਂ ਤੁਹਾਡਾ ਡੇਟ ਰੱਖ ਕੇ ਤੁਹਾਡਾ ਅਸੀਂ ਕੈਂਪ ਲਗਾਵਾਂਗੇ।
ਠੀਕ ਹੈ ਜੀ। ਠੀਕ ਹੈ। ਤੇ ਆਪਣੇ ਭਾਜੀ ਜਿੱਦਾਂ ਇਹ ਤਾਂ ਹੈਗਾ ਹੀ ਹੈਗਾ ਆਪਣਾ ਆਈ ਡ੍ਰੌਪ, ਕੁਝ ਹੋਰ ਜਿਹੜਾ ਤੁਹਾਡੀ ਕੰਪਨੀ ਕਰਦੀ ਹੈ?
ਹਾਂਜੀ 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 ਇੱਕ ਸਾਡਾ ਜੀ ਮਤਲਬ ਇਹ ਪੇਨ ਆਇਲ ਆਉਂਦਾ ਜੀ।
ਅੱਛਾ ਜੀ।
ਪੇਨ ਆਇਲ ਆਉਂਦਾ ਸਰ, ਬਹੁਤ ਅੱਛਾ ਰਿਜ਼ਲਟ ਹੈ। ਇੱਕ ਕਹਿੰਦੇ ਹੁੰਦੇ ਨਾ ਕਿ ਇਨਸਾਨ ਸਿਰਫ ਕਹਿੰਦਾ ਹੀ ਹੈ, ਹਨਾ ਜੀ, ਇਹ ਕਹਿੰਦਾ ਨਹੀਂ ਜੀ, ਇਹ ਕੰਮ ਵੀ ਕਰਦਾ ਜੀ।
ਹਾਂਜੀ।
ਠੀਕ ਹੈ ਨਾ ਜੀ? ਇਹ ਸਾਡਾ ਹਰਬਲ ਪੇਨ ਆਇਲ ਹੈ ਜੀ, ਪੂਰੇ ਪੰਜਾਬ ਦੇ ਵਿੱਚ ਤੁਹਾਨੂੰ ਮਿਲ ਜੂਗਾ। ਕੋਈ ਕੋਈ ਕਾਊਂਟਰ ਹੋਊਗਾ ਜਿੱਥੇ ਨਹੀਂ ਪਿਆ ਹੋਊਗਾ ਜੀ। ਸਾਡੀ ਜਿਹੜੀ ਫਰਮ ਹੈ ਨਾ TDK ਜੀ, ਕੁਝ ਕਹਿਣ ਦੀ ਲੋੜ ਨਹੀਂ ਜੀ, ਇਹਦਾ ਨਾਮ ਚੱਲਦਾ ਜੀ। 1986 ਦੀ ਮਤਲਬ ਸਾਡੀ ਸਟਾਰਟਿੰਗ ਹੈ, ਠੀਕ ਹੈ ਨਾ ਜੀ? ਤੇ TDK ਦਾ ਜਦੋਂ ਤੁਸੀਂ ਗੂਗਲ 'ਚ ਮਾਰੋਗੇ ਸਰਚ, ਸਾਰੀ ਡਿਟੇਲ ਬਾਹਰ ਆ ਜਾਂਦੀ ਹੈ। ਸਰ, ਕੋਈ ਇੱਦਾਂ ਉੱਦਾਂ ਦੇ ਪ੍ਰੋਡਕਟ ਨਹੀਂ ਹੈਗੇ, ਮਤਲਬ ਜਿਹੜੇ ਲੋਕ ਯੂਜ਼ ਕਰਦੇ ਨੇ ਉਹ 40 ਸਾਲ ਤੋਂ ਹੀ ਸਾਡੇ ਨਾਲ ਐਡ ਨੇ। ਇਸ ਤੋਂ ਬਾਅਦ ਸਾਡੇ ਕੋਲ ਆਉਂਦਾ ਜੀ ਆਹ ਸਾਡਾ ਆਉਂਦਾ ਨਾਭੀ ਆਇਲ। ਨਾਭੀ ਆਇਲ ਜਿਹੜਾ ਹੈਗਾ ਜੀ, ਆਨਲਾਈਨ ਲੋਕੀ ਮੰਗਵਾਉਂਦੇ ਨੇ 600 ਦਾ, 700 ਦਾ। ਸਾਡਾ ਜਿਹੜਾ ਪ੍ਰਾਈਸ ਹੈਗਾ ਸਿਰਫ 300 ਰੁਪਏ ਦਾ ਹੈ। ਠੀਕ ਹੈ ਨਾ ਜੀ?
ਸਰ, ਇਹ ਮੈਂ ਤੁਹਾਡੀ ਗੱਲ ਟੋਕਣਾ ਚਾਹੁੰਦਾ।
ਹਾਂਜੀ।
ਮੈਂ ਚਲੋ ਕਿਸੇ ਨੂੰ ਗਲਤ ਨਹੀਂ ਕਹਿੰਦਾ, ਬਟ ਮੈਂ ਕਈ ਲੋਕਾਂ ਨੂੰ ਇਹ ਦੇਖਿਆ, ਇਹ ਨਾਭੀ 300 ਰੁਪਏ ਵਾਲਾ 1200, 1500, 1800।
ਹਾਂਜੀ ਹਾਂਜੀ
ਦੇਖ ਲਓ ਕਿੰਨਾ ਮਤਲਬ ਬਹੁਤ ਫਰਕ ਆ।
ਬਹੁਤ ਬਹੁਤ ਫਰਕ ਹੈ। ਬਹੁਤ ਫਰਕ ਹੈ।
ਤੇ 300 ਰੁਪਏ 'ਚ ਵੀ ਉਹੀ ਕੰਮ ਆ?
300 ਰੁਪਏ ਚ ਵੀ ਉਹੀ ਕੰਮ।
ਤੇ 1800 'ਚ ਵੀ ਉਹੀ ਆ ਕਿ ਜਾਂ ਉਹ ਤੋਂ ਅਲੱਗ ਆ?
ਨਹੀਂ ਨਹੀਂ ਸਰ। 1800 ਚ ਵੀ ਉਹੀ ਹੈ, 300 ਚ ਵੀ ਉਹੀ ਹੈ।
300 'ਚ ਵੀ ਉਹੀ?
300 ਚ ਵੀ ਉਹੀ।
ਤੇ ਤੁਸੀਂ ਤਾਂ ਫੇਰ ਕਹਿ ਲਓ ਸਮਾਜ ਸੇਵਾ ਹੀ ਹੋ ਗਈ ਇੱਕ।
ਸਰ, ਹੁਣ ਦੱਸੋ ਜੀ, ਹਰ ਬੰਦੇ ਤੱਕ ਜਿਹੜੀ ਚੀਜ਼ ਪਹੁੰਚੇ ਨਾ, ਉਹੀ ਪ੍ਰੋਡਕਟ ਦਾ ਫਾਇਦਾ।
ਮਤਲਬ ਕਹਿਣ ਦਾ ਮਤਲਬ ਇਹ ਆ, ਬੈਨੀਫਿਟ ਤਾਂ ਇਹਦੇ ਆਪਾਂ ਤੁਹਾਡੇ ਕੋਲ ਪੁੱਛਦੇ ਹੀ ਆ, ਗੱਲ ਮੇਨ ਇਹ ਆ ਕਿ ਤੁਸੀਂ ਬਿਲਕੁਲ ਆਪਣਾ ਲਿਮਟ ਦੇ ਵਿੱਚ ਮਾਰਜਨ ਰੱਖ ਕੇ ਫਿਰ ਹੀ ਕੰਮ ਕਰਦੇ ਆ।
ਸਰ, ਸਾਡਾ ਕੰਮ ਇਹ ਹੈ ਕਿ ਨਾ ਹਰ ਜਿਹੜੀ ਚੀਜ਼ ਹੈ ਨਾ ਗਰੀਬ ਬੰਦੇ ਤੱਕ ਪਹੁੰਚੇ।
ਗਰੀਬ ਬੰਦੇ, ਮਤਲਬ ਹਰੇਕ ਬੰਦਾ ਲੈ ਸਕਦਾ।
ਹਰ ਬੰਦਾ ਲੈ ਸਕਦਾ।
ਤੇ ਇਹਦੇ ਫਾਇਦੇ ਕੀ ਕੀ ਆ ਜੀ?
ਸਰ, ਇਹਦਾ ਨਾ ਜਿਹੜਾ ਐਕਚੁਅਲੀ ਜਿਹੜਾ ਆਪਣਾ ਕਨੈਕਸ਼ਨ ਹੈ ਨਾ ਜੀ, ਉਹ ਨਾਭੀ ਦੇ ਨਾਲ ਹੀ ਹੈ।
ਠੀਕ ਹੈ ਜੀ।
72,000 ਜਿਹੜਾ ਨਾੜੀਆਂ ਦਾ ਜੋੜ ਹੈ, ਉਹ ਇੱਥੇ ਹੀ ਹੈ।
ਅੱਛਾ ਜੀ।
ਠੀਕ ਹੈ ਨਾ ਸਰ? ਇਹਨੂੰ ਯੂਜ਼ ਕਿੱਦਾਂ ਕਰਨਾ ਹੈ? ਇਹਨੂੰ ਖਾਲੀ ਪੇਟ ਹਮੇਸ਼ਾ ਯੂਜ਼ ਕਰਨਾ ਹੈ। ਇਹ ਸਵੇਰੇ ਉੱਠ ਕੇ ਨਾ ਜੀ, ਜਦੋਂ ਖਾਲੀ ਪੇਟ ਹੈ, ਆਪਣੀ ਨਾਭੀ ਨੂੰ ਸਾਫ਼ ਕਰਕੇ ਨਾ ਜੀ, ਦੋ ਬੂੰਦਾਂ ਇਹਦੇ ਵਿੱਚ ਨਾਭੀ 'ਚ ਪਾਣੀ ਹੈ। ਠੀਕ ਹੈ ਜੀ? ਫਿਰ ਉਹਦੇ ਆਲੇ ਦੁਆਲੇ ਇਦਾਂ ਮਸਾਜ ਕਰਨੀ ਹੈ। 15-20 ਮਿੰਟ ਘੱਟੋ ਘੱਟ ਲੇਟਣਾ ਹੈ, ਜਦੋਂ ਤੇਲ ਅੰਦਰ ਚਲੇ ਜਾਊਗਾ। ਜਦੋਂ ਤੇਲ ਅੰਦਰ ਚਲੇ ਜਾਊਗਾ, ਫਿਰ ਤੁਸੀਂ ਸਰ ਇੱਕ ਕੋਸਾ ਗਲਾਸ ਗਰਮ ਪਾਣੀ ਦਾ ਪੀ ਕੇ ਨਾ 2-3 ਮਿੰਟ ਵੋਕ ਕਰਨੀ ਹੈ। ਤੁਸੀਂ ਇਹਨੂੰ ਜਿਹੜੇ ਵੀ ਪ੍ਰੋਡਕਟ ਦੇਖ ਰਹੇ ਆ, ਤੁਸੀਂ 15-20 ਦਿਨ ਇਹਨੂੰ ਯੂਜ਼ ਕਰੋ, ਜਿਹੜਾ ਤੁਹਾਡਾ ਪੇਟ ਹੈ ਨਾ ਸਰ, ਉਹ ਤੁਹਾਡਾ ਰੂੰ ਵਾਂਗਰ ਹਲਕਾ ਹੋ ਜਾਊਗਾ ਬਿਲਕੁਲ। ਕੋਈ ਵੀ ਇਦਾਂ ਦੀ ਬਿਮਾਰੀ, ਜੇ ਤੁਹਾਡਾ ਪੇਟ ਨਹੀਂ ਨਾ ਸਾਫ਼ ਹੈਗਾ, ਫਿਰ ਤੁਸੀਂ ਕੋਈ ਵੀ ਮੈਡੀਸਨ ਖਾ ਲਓ, ਠੀਕ ਹੈ ਨਾ? ਜੇ ਤੁਹਾਡਾ ਪੇਟ ਸਾਫ਼ ਨਹੀਂ ਹੈਗਾ, ਜਦ ਤੱਕ ਤੁਹਾਡਾ ਪੇਟ ਸਾਫ਼ ਨਹੀਂ ਹੈਗਾ ਤਾਂ ਕੋਈ ਵੀ ਮੈਡੀਸਨ ਤੁਹਾਨੂੰ ਅਸਰ ਨਹੀਂ ਕਰੂਗੀ। ਨਾਭੀ ਆਇਲ ਆਪਣੇ ਪੁਰਾਣੇ ਬਜ਼ੁਰਗ ਜਿਹੜੇ ਪਹਿਲਾਂ ਮਤਲਬ ਸਰੋਂ ਦਾ ਤੇਲ ਪਾਉਂਦੇ ਸੀਗੇ, ਹੁਣ ਇਹਦੇ 'ਚ ਬਹੁਤ ਸਾਰੇ ਹਰ ਤਰ੍ਹਾਂ ਦੇ ਤਰੀਕੇ ਪਾਏ ਹੋਏ, ਜਿੱਦਾਂ ਕਿਸੇ ਨੂੰ ਬਵਾਸੀਰ ਦੀ ਪ੍ਰੋਬਲਮ ਹੈ, ਕਬਜ਼ ਦੀ ਪ੍ਰੋਬਲਮ ਹੈ, ਮਾਈਗ੍ਰੇਨ ਦੀ ਪ੍ਰੋਬਲਮ ਹੈ ਜਾਂ ਸਕਿਨ ਦੀ ਪ੍ਰੋਬਲਮ ਹੈ। ਠੀਕ ਹੈ ਨਾ ਸਰ? ਇਹਦੇ ਬਹੁਤ ਸਾਰੇ ਫਾਇਦੇ ਨੇ। ਫਿਲਹਾਲ ਛੋਟੇ ਛੋਟੇ ਫਾਇਦੇ ਜਿਹੜੇ।
ਮਤਲਬ ਇਹ ਕਹਿ ਲਈਏ ਕਿ ਭਾਈ ਜਿੱਦਣ ਤੁਸੀਂ ਕੈਂਪ ਆਪਣਾ ਲਾਉਣਾ ਕਿਤੇ ਵੀ, ਉੱਥੇ ਸਾਰੀਆਂ ਚੀਜ਼ਾਂ ਤੁਹਾਡੇ ਕੋਲ ਉਪਲਬਧ ਹੁੰਦੀਆਂ ਆ।
ਹਾਂਜੀ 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 ਸਰ।
ਠੀਕ ਹੈ ਜੀ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਰੋਹਿਤ ਜੀ, ਤੁਸੀਂ ਸਾਡੇ ਕੋਲ ਆਏ ਤਾਂ ਕਹਿ ਲਓ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦਿੱਤੀ। ਸੋ ਵੀਡੀਓ ਦੇਖ ਰਹੇ ਸਾਰੇ ਹੀ ਵੀਰ ਭੈਣਾਂ ਦਾ ਪਹਿਲਾਂ ਤਾਂ ਧੰਨਵਾਦ ਜੀ। ਨਾਲੇ ਇਸ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਇੱਦਾਂ ਦੀਆਂ ਨੂੰ, ਕਿਉਂਕਿ ਮੇਰਾ ਮਤਲਬ ਇਹ ਹੁੰਦਾ ਕਹਿਣ ਦਾ ਕਿ ਚੰਗੀਆਂ ਚੀਜ਼ਾਂ ਨੂੰ ਸ਼ੇਅਰ ਕਰਨਾ ਸੀ। ਆਪਾਂ ਹੋਰ ਵੀ ਚੀਜ਼ਾਂ ਨੂੰ ਸ਼ੇਅਰ ਕਰਦੇ ਹਾਂ, ਪਰ ਦੇਖੋ ਇਹ ਕਿੱਦਾਂ ਇੱਕ ਸਮਾਜ ਵਾਸਤੇ ਇੱਕ ਵਧੀਆ ਕੰਮ ਕਰਦੇ ਪਏ ਆ, ਵਧੀਆ ਇੱਕ ਸੇਵਾ ਹੀ ਹੋ ਗਈ ਜੀ।
ਭਾਜੀ, ਜਿਹੜੇ ਲੋਕ ਮੇਰੀ ਵੀਡੀਓ ਦੇਖ ਰਹੇ ਨਾ, ਇਹਨਾਂ ਵਿੱਚੋਂ ਹਜ਼ਾਰਾਂ ਲੋਕ ਹੋਣਗੇ ਜਿਹੜੇ ਮੈਨੂੰ ਜਾਣਦੇ ਨੇ।
ਬਿਲਕੁਲ ਜੀ।
ਉਹ ਇਸ ਟਾਈਮ ਕਹਿ ਨਹੀਂ ਪਾ ਰਹੇ, ਜਦੋਂ ਵੀਡੀਓ ਅਪਲੋਡ ਹੋ ਜਾਊਗੀ ਤੇ ਤੁਹਾਨੂੰ ਕਿੰਨੇ ਅੱਛੇ ਰਿਸਪੌਂਸ ਆਊਗੇ, ਤੁਸੀਂ ਦੱਸ ਸਕਦੇ ਹੋ।
ਬਿਲਕੁਲ, ਸ਼ੇਅਰ ਕਰਿਓ ਜੀ ਵੀਡੀਓ ਨੂੰ ਤੇ ਆਪਣੇ ਇਲਾਕੇ ਦੇ ਵਿੱਚ, ਆਪਣੇ ਪਿੰਡ ਸ਼ਹਿਰ ਦੇ ਵਿੱਚ ਕਿਤੇ ਵੀ ਤੁਸੀਂ ਭਾਜੀ ਕੋਲੋਂ ਫ੍ਰੀ ਕੈਂਪ ਲਗਵਾਉਣਾ ਚਾਹੁੰਦੇ ਆ ਤਾਂ ਭਾਜੀ ਹੁਣੀ ਜ਼ਰੂਰ ਤੁਹਾਡੀ ਸੇਵਾ 'ਚ ਹਾਜ਼ਰ ਹੋਣਗੇ। ਤੇ ਐਦਾਂ ਦੀਆਂ ਵੀਡੀਓ ਲੈ ਕੇ ਮੈਂ ਵੀ ਤੁਹਾਡੀ ਕਚਹਿਰੀ 'ਚ ਦੁਬਾਰਾ ਹਾਜ਼ਰ ਹੋਊਂਗਾ ਜੀ। ਤੁਹਾਡੇ ਤੋਂ ਇਜਾਜ਼ਤ ਲੈਂਦਾ ਹੋਇਆ ਮੈਂ ਤੁਹਾਡਾ ਆਪਣਾ ਪ੍ਰਵਿੰਦਰ ਸਿੰਘ ਰਾਜਾ, ਟਾਂਡਾ ਰੋਡ, ਹੁਸ਼ਿਆਰਪੁਰ ਤੋਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।